ਮੈਂ ਕਹਿੰਦਾ ਬੰਦਾ ਜਦੋਂ ਇੱਥੇ ਆਉਂਦਾ ਆ, ਉਹਦੇ ਤਾਂ ਅੱਧਾ ਮਤਲਬ ਟੈਨਸ਼ਨ, ਸਟ੍ਰੈਸ ਤਾਂ ਇੱਥੇ ਆ ਕੇ ਖਤਮ ਹੋ ਜਾਂਦਾ।
ਹਾਂਜੀ ਸਰ, ਸਾਡੇ ਕੋਲ ਤਾਂ ਇੱਕ ਕੁਦਰਤ ਦੀਆਂ ਏਦਾਂ ਵੀ ਦੇਣਾਂ ਹੈਗੀਆਂ, ਤੁਸੀਂ ਸੁਣਿਆ ਹੋਣਾ ਜਿਹੜੀਆਂ ਸੀਰਾਂ ਚੱਲਦੀਆਂ ਆ।
ਹਾਂਜੀ ਹਾਂਜੀ
ਪਾਣੀ ਨੂੰ ਆਪਾਂ ਹੱਥ ਦੇ ਨਾਲ ਥੋੜਾ ਜਿਹਾ ਪੁੱਟਦੇ ਤਾਂ ਸੀਰ ਚੱਲ ਪੈਂਦੀ। ਹਾਂਜੀ, ਉਹ ਵੀ ਸਾਡੇ ਆਪਣੇ ਕੋਲ ਸਰ ਜਿੱਦਾਂ ਕਾਫੀ ਪੰਜਾਬੀ ਸਿੰਗਰ ਵੀ ਆਪਣੇ ਆਂਦੇ ਆ ਸਰ। ਹਾਂਜੀ, ਬੀਨੂ ਢਿੱਲੋਂ ਸਰ ਵੀ ਰਹਿ ਕੇ ਗਏ ਆ ਆਪਣੇ ਕੋਲ। ਆਪਣੇ ਜਸਵੀਰ ਜੱਸੀ ਜੀ ਸਰ ਆਏ ਸੀ, ਉਹ 2 ਦਿਨ ਆਪਣੇ ਕੋਲ ਸਟੇ ਕਰਕੇ ਗਏ ਆ। ਕਾਫੀ ਸਰ ਇੰਜੋਏ ਕਰਦੇ ਆ ਕੇ, ਆਪਣੇ ਜਿੱਦਾਂ ਨੇਚਰ ਦੇ ਵਿੱਚ ਰਹਿ ਕੇ ਕਾਫੀ ਉਹਨਾਂ ਨੂੰ ਵਧੀਆ ਲੱਗਦਾ ਸਰ।
ਇਹ ਤਾਂ ਏਦਾਂ ਮੈਨੂੰ ਲੱਗਦੀ ਕਿ ਜਿੱਦਾਂ ਯੂਰਪ ਦੇ ਵਿੱਚ।
ਹਾਂਜੀ ਸਰ, ਇਹ ਸਵਿਟਜ਼ਰਲੈਂਡ ਦੀ ਜਿੱਦਾਂ ਕਹਿ ਲਓ, ਇਹ ਸਾਰੀ ਸਰ ਕੈਨੇਡੀਅਨ ਪਾਈਨ ਆ।
ਅੱਛਾ ਜੀ।
ਸਾਰੀ ਇਹ ਸਪੋਰਟ ਹੋਈ ਆ ਕੈਨੇਡਾ ਤੋਂ, ਇਹ ਸਾਰਾ ਸਰ ਬਣਿਆ ਹੋਇਆ। ਆਜੋ ਸਰ, ਤੁਹਾਨੂੰ ਦਿਖਾਉਂਦੇ ਆ।
ਵੀਡੀਓ ਦੇਖ ਰਹੇ ਸਾਰੇ ਹੀ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਤੋਂ 5 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਇੱਕ ਅੱਡਾ chohal dam ਦੇ ਨਾਂ ਦੇ ਉੱਤੇ ਜਿਹੜਾ ਮਸ਼ਹੂਰ ਆ। ਅਸੀਂ ਪਹੁੰਚੇ ਹੋਏ ਹਾਂ ਜੀ ਅੱਜ ਚੌਹਾਲ ਨੇਚਰ ਰਿਟਰੀਟ ਦੇ ਵਿੱਚ। ਇੱਥੇ ਬਹੁਤ ਸਾਰੀਆਂ ਐਕਟੀਵਿਟੀਆਂ ਆ, ਆਪਣੇ ਫੈਮਿਲੀ ਲਈ, ਬੱਚਿਆਂ ਲਈ ਘੁੰਮਣ ਲਈ ਬਹੁਤ ਸੋਹਣੀ ਜਗ੍ਹਾ ਆ। ਕਈ ਵੀਡੀਓ ਆਈਆਂ, ਪਰ ਅਸੀਂ ਅੱਜ ਪ੍ਰੋਪਰ ਤਰੀਕੇ ਨਾਲ ਸਾਰੀ ਹੀ ਗਾਈਡ ਤੇ ਸਾਰੇ ਹੀ ਪ੍ਰੋਪਰ ਤਰੀਕੇ ਨਾਲ ਵੀਡੀਓ ਬਣਾ ਕੇ ਤੁਹਾਡੇ ਅੱਗੇ ਪੇਸ਼ ਕਰਨ ਲੱਗੇ ਆ। ਕੀ ਕੀ ਨੇ ਇੱਥੇ ਸੁਵਿਧਾਵਾਂ, ਕੀ ਕੀ ਨੇ ਇੱਥੇ ਬੱਚਿਆਂ ਲਈ ਖੇਡਣ ਲਈ ਐਕਟੀਵਿਟੀਆਂ, ਤਾਂ ਸਾਰੇ ਜਾਣੇ ਵੀਡੀਓ ਨੂੰ ਜਰੂਰ ਦੇਖਿਓ, ਸ਼ੇਅਰ ਕਰਿਓ। ਪਹੁੰਚ ਚੁੱਕੇ ਆ ਨੇਚਰ ਰਿਟਰੀਟ ਚੌਹਾਲ ਦੇ ਅੰਦਰ ਤੇ ਅੰਦਰ ਚੱਲਦੇ ਆ, ਦੇਖਦੇ ਆ ਇੱਥੇ ਕੀ ਕੀ ਐਕਟੀਵਿਟੀ ਆ ਤੇ ਇੱਥੇ ਕੀ ਕੀ ਆਪ ਜੀ ਨੂੰ ਸੁਵਿਧਾਵਾਂ ਮਿਲਣਗੀਆਂ। ਕਰਾਂਗੇ ਗੱਲ ਇੱਥੇ ਦੇ ਅਸ਼ਵਨੀ ਜੀ, ਜੋ ਇੱਥੇ ਦੇ ਮੈਨੇਜਰ ਨੇ, ਤੇ ਆਓ ਚੱਲਦੇ ਆ ਅੰਦਰ ਤੇ ਕਰਦੇ ਆ ਉਹਨਾਂ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਸਰ, ਮੋਸਟ welcome sir ਤੁਹਾਡਾ ਆਉਣ ਤੇ ਸਰ। Thank you sir, ਤੁਸੀਂ ਸਾਡੀ ਲੋਕੇਸ਼ਨ ਤੇ ਵਿਜ਼ਿਟ ਕੀਤਾ, ਬਹੁਤ ਬਹੁਤ thank you sir ਤੁਹਾਡਾ।
ਮੈਂ ਚਾਹੁੰਦਾ ਆ ਕਿ ਜਿੰਨੇ ਵੀ ਦੇਖ ਰਹੇ ਸਾਡੇ ਵਿਊਅਰਸ ਆ, ਗਰਮੀਆਂ ਦੀਆਂ ਹੁਣ ਕਹਿ ਲਓ ਕਿ ਮੌਸਮ ਆ ਗਿਆ ਆ, ਛੁੱਟੀਆਂ ਹੋ ਜਾਣੀਆਂ ਬੱਚਿਆਂ ਨੂੰ, ਤੇ ਸਾਡੇ ਹੁਸ਼ਿਆਰਪੁਰ ਦੇ ਵਿੱਚ ਇਹ ਘੁੰਮਣ ਵਾਲੀ ਬਹੁਤ ਖੂਬਸੂਰਤ ਜਗ੍ਹਾ ਆ।
ਹਾਂਜੀ ਸਰ। ਹਾਂਜੀ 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 ਸਰ
ਉਹਨਾਂ ਨੂੰ ਕਿਤੇ ਦੂਰ ਦਰਾਡੇ ਜਾਣ ਦੀ ਲੋੜ ਨਹੀਂ ਪਹਾੜਾਂ 'ਚ, ਕਿਉਂਕਿ ਹੈ ਵੀ ਇਹ ਪਹਾੜੀ ਏਰੀਆ ਹੀ ਆ। ਤੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਸਾਨੂੰ ਇਸ ਲੋਕੇਸ਼ਨ ਬਾਰੇ ਜਾਣਕਾਰੀ ਦਿਓ ਤੇ ਸਾਰੇ ਜਿੰਨੇ ਵੀ ਦੇਖ ਰਹੇ ਵੀਰ ਭੈਣ ਆ, ਉਹਨਾਂ ਤੱਕ ਇਹ ਸਾਰੀ ਜਿਹੜੀ ਜਾਣਕਾਰੀ ਪਹੁੰਚੇ।
ਹਾਂਜੀ ਹਾਂਜੀ ਸਰ, ਇਸ ਲੋਕੇਸ਼ਨ ਦਾ ਵੀ ਦੱਸਾਂਗੇ, ਜਿੰਨੀਆਂ ਸਾਡੀਆਂ ਹੋਰ ਵੀ ਸਰ ਇੱਥੇ ਲੋਕੇਸ਼ਨ ਬਣੀਆਂ ਆ, ਸਾਰਿਆਂ ਬਾਰੇ ਦੱਸਾਂਗੇ ਸਰ। ਮੋਸਟ welcome ਆ ਸਰ ਤੁਹਾਡਾ ਇੱਥੇ ਆਉਣ ਤੇ। ਸਰ ਇਹ ਸਾਡੇ ਪੰਜਾਬ ਸਰਕਾਰ ਦੁਆਰਾ ਇਨੀਸ਼ੀਏਟ ਲਿਆ ਹੋਇਆ ਆ, ਸਾਡੇ ਡਾਕਟਰ ਸੰਜੀਵ ਕੁਮਾਰ ਤਿਵਾਰੀ ਜੀ ਹੈ ਜੀ। ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਸਰ ਡੈਮਾਂ ਦੇ ਆਪਣੇ ਟੂਰਿਜ਼ਮ ਪ੍ਰੋਜੈਕਟ ਬਣੇ ਆ, ਆਪਣੇ ਪੰਜਾਬ ਸਰਕਾਰ ਸ਼੍ਰੀ ਭਗਵੰਤ ਮਾਨ ਜੀ ਤੇ ਉਹਨਾਂ ਨਾਲ ਜਿੰਨੇ ਵੀ ਟੂਰਿਜ਼ਮ ਦੇ ਪ੍ਰੋਜੈਕਟ ਉਹਨਾਂ ਨੇ ਭੇਜੇ ਹੋਏ, ਡਾਕਟਰ ਸੰਜੀਵ ਕੁਮਾਰ ਤਿਵਾਰੀ ਜੀ ਦੁਆਰਾ, ਉਹਨਾਂ ਦੇ ਦੁਆਰਾ ਸਰ ਇਹ ਸਾਰੇ ਡੈਮਾਂ ਦੇ ਉੱਤੇ ਪ੍ਰੋਜੈਕਟ ਬਣਾਏ ਗਏ ਆ।
ਠੀਕ ਹੈ ਜੀ।
ਸਰ ਇਹਨੂੰ ਆਪਾਂ ਇੱਕ ਈਕੋ ਟੂਰਿਜ਼ਮ ਪ੍ਰੋਜੈਕਟ ਬੋਲਦੇ ਆ ਜੀ। ਇੱਥੇ ਆਪਣੇ ਕੋਲ ਸਰ, ਆਪਣੇ ਕੋਲ ਸਟੇ ਕਰਨ ਦੇ ਲਈ ਹਟਸ ਵਗੈਰਾ ਬਣੇ ਹੋਏ ਆ, ਕਾਟੇਜ ਜਿਹਨੂੰ ਕਹਿੰਦੇ ਆਪਾਂ।
ਉਹ ਸਵਿਟਜ਼ਰਲੈਂਡ ਵਾਂਗੂ ਸਾਡੇ ਸਰ ਵੁਡਨ ਦੇ ਰੂਮ ਬਣੇ ਹੋਏ ਆ।
ਠੀਕ ਹੈ ਜੀ।
ਬਾਕੀ ਸਰ ਬੱਚਿਆਂ ਦੇ ਲਈ ਸਾਡੇ ਕੋਲ ਕਾਫੀ ਐਕਟੀਵਿਟੀਆਂ ਆ, ਜਿਹਦੇ ਵਿੱਚ ਸਰ ਬੱਚਿਆਂ ਨੂੰ ਇੰਜੋਏ ਕਰਨ ਦੇ ਵਿੱਚ ਜਿੱਦਾਂ ਆਪਾਂ ਪੂਰਾ ਡੇ ਸਪੈਂਡ ਆਪਣਾ ਕਰ ਸਕਦੇ ਆ।
ਠੀਕ ਹੈ ਜੀ, ਕਰ ਸਕਦੇ ਹਾਂ।
ਬੱਚਿਆਂ ਦੇ ਲਈ ਸਰ ਮਿੱਕੀ ਮਾਊਸ ਵਗੈਰਾ ਹੈਗਾ, ਰਾਉਂਡ ਜੰਪਿੰਗ ਆ, ਟ੍ਰੇਨ ਆ, ਰੋਪ ਕੋਰਸ ਆ, ਇਹਨੂੰ ਮੋਂਗਲੀ ਵਾਕ ਵੀ ਸਰ ਅਸੀਂ ਬੋਲ ਦਿੰਨੇ ਆ, ਤੇ ਆਪਣੇ ਕੋਲ ਸਰ ਪੈਡਲ ਬੋਟ ਵਗੈਰਾ ਵੀ ਆ।
ਠੀਕ ਹੈ ਜੀ। ਠੀਕ ਹੈ ਜੀ, ਸਾਰਾ ਕੁਝ ਹੈ। ਪਹਿਲਾਂ ਆਪਾਂ ਸਾਡਾ ਪਿੰਡ ਬਣਿਆ ਹੋਇਆ ਜੀ, ਇਹ ਦੇਖਣਾ ਚਾਹੁੰਦੇ ਹਾਂ।
ਸਾਡੇ ਪਿੰਡ ਦੇ ਵਿੱਚ ਸਰ ਅਸੀਂ ਇਹ ਜਿੱਦਾਂ ਕਹਿ ਲਓ ਕਿ ਆਪਾਂ ਨਾ ਜਿੱਦਾਂ ਕੁਛ ਕੁ ਚੀਜ਼ਾਂ ਪੰਜਾਬੀ ਵਿਰਸੇ ਦੇ ਟੱਚ ਵਿੱਚ ਸਰ ਇਹ ਰੱਖੀਆਂ ਹੋਈਆਂ, ਜਿੱਦਾਂ ਅਸੀਂ ਬੈਲ ਵਗੈਰਾ ਲਾਏ ਆ, ਪੰਜਾਲੀ ਜੀ ਪਾਈ ਆ, ਆਪਣੇ ਕੋਲ ਮੱਕੀ ਦੀ ਰੋਟੀ, ਸਰੋਂ ਦਾ ਸਾਗ ਸਿਆਲਾਂ ਦੇ ਵਿੱਚ ਹੁੰਦਾ ਆ, ਸਾਡੇ ਆਂਟੀ ਹੁਣੀ ਬਣਾਉਂਦੇ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਇਸ ਤੋਂ ਇਲਾਵਾ ਹੁਣ ਜਿੱਦਾਂ ਸਰ ਗਰਮੀਆਂ ਆ, ਗਰਮੀਆਂ ਦੇ ਵਿੱਚ ਆਪਾਂ ਥੋੜਾ ਜਿੱਦਾਂ ਕਹਿ ਲਓ ਕਿ ਸਾਗ ਦਾ ਆਫ ਸੀਜ਼ਨ ਹੋ ਜਾਂਦਾ ਆ, ਪਰ ਅਸੀਂ ਉਹਦੇ ਵਿੱਚ ਵੀ ਇੱਕ ਸਟੈਪ ਲਿਆ ਹੋਇਆ ਆ।
ਠੀਕ ਹੈ ਜੀ। ਹਾਂਜੀ। ਹਾਂਜੀ।
ਇਹਦੇ ਵਿੱਚ ਸਰ ਆਪਾਂ ਕੜੀ ਚਾਵਲ, ਰਾਜਮਾ ਚਾਵਲ, ਮੱਕੀ ਦੀ ਰੋਟੀ ਦਾ ਚਲੋ ਜਿਹਨੂੰ ਕਸਟਮਰ ਨੂੰ ਪਸੰਦ ਆ ਸਰ ਉਹ ਖਾਂਦੇ ਆ, ਤੇ ਨਾਲ ਅਸੀਂ ਚੁੱਲ੍ਹੇ ਦੀ ਰੋਟੀ ਵੀ ਬਣਾਉਂਦੇ ਆ।
ਹਾਂਜੀ। ਠੀਕ ਹੈ ਜੀ। ਹਾਂਜੀ ਸਰ, ਹੁਣ
ਆਪਾਂ ਤੁਹਾਨੂੰ ਆਪਣਾ ਸਾਡੇ ਪਿੰਡ ਦੇ ਵਿੱਚ ਦਿਖਾਉਂਦੇ ਆ।
ਠੀਕ ਹੈ ਜੀ। ਇਹ ਤੁਸੀਂ ਇੱਥੇ ਕਾਫੀ ਰੱਖਿਆ ਹੋਇਆ ਸਮਾਨ ਹੈ, ਵਿਰਾਸਤੀ ਸਮਾਨ।
ਹਾਂਜੀ ਸਰ, ਇਹ ਜਿੱਦਾਂ ਵਿਰਾਸਤੀ ਸਮਾਨ ਆ ਥੋੜਾ ਬਹੁਤਾ ਸਾਰਾ ਕੁਝ, ਜਿੰਨਾ ਜਿੰਨਾ ਵੀ ਸਾਡੇ ਕੋਲ ਜਿੱਦਾਂ ਆਪਾਂ ਮੂਰਤੀਆਂ ਵਗੈਰਾ ਬਣਾਈਆਂ ਆ, ਆਪਣੇ ਲੱਸੀ ਰਿੜਕਦੇ ਦਿਖਾਏ ਹੋਏ ਆ, ਚਰਖਾ ਕੱਤਦੇ।
ਅੱਛਾ ਜੀ। ਹਾਂਜੀ,
ਅੱਜ ਕੱਲ ਤਾਂ ਇਹ ਚੀਜ਼ਾਂ ਸਰ ਬਹੁਤ ਘੱਟ ਹੀ ਰਹੀ ਜਾਂਦੀਆਂ।
ਮਿਲਦੀਆਂ ਹੀ ਨਹੀਂ। ਠੀਕ ਹੈ ਜੀ। ਆਹ ਬਹੁਤ ਸੋਹਣੀ।
ਸਰ ਆ ਚੱਕੀ ਆ, ਪੁਰਾਣੇ ਟਾਈਮ ਦੇ ਵਿੱਚ ਆਪਾਂ ਚੱਕੀ ਜਿਹੜੀ ਆ ਆਟਾ ਪੀਂਹਦੇ ਹੁੰਦੇ ਸੀਗੇ।
ਇਹ ਪੁਰਾਣੇ ਟਾਈਮ 'ਚ ਜਿੱਦਾਂ ਦਾਣੇ ਵਗੈਰਾ ਆਪਣਾ ਆਟਾ ਪੀਹਣਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਇੱਕ ਸਰ ਪੁਰਾਣੇ ਟਾਈਮ ਦਾ ਅਸੀਂ ਆਪਣਾ ਟੈਲੀਫੋਨ ਰੱਖਿਆ ਹੈ, ਉਹ ਵੀ ਤੁਸੀਂ ਦੇਖ ਸਕਦੇ ਆ ਸਰ।
ਅੱਛਾ ਜੀ, ਇਹਦਾ ਕਾਫੀ ਪੁਰਾਣਾ ਹੈ ਜੀ।
ਹਾਂਜੀ ਹਾਂਜੀ ਸਰ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਇਹ ਹੁਣ ਇੱਧਰ ਆਂਟੀ ਜੀ ਜਿਹੜੇ ਆ,
ਹਾਂਜੀ। ਇਹ ਆਪਾਂ ਸਰ ਬਹਿਣੇ ਦੇ ਲਈ ਪੂਰਾ ਸਰਵਾੜ ਦਾ ਹਰ ਚੀਜ਼ ਵਧੀਆ।
ਮੈਂ ਇੱਕ ਗੱਲ ਤੁਹਾਨੂੰ ਇੱਥੇ ਰੋਕਣਾ ਚਾਹੂੰਗਾ। ਤੁਸੀਂ ਇਹ ਚੀਜ਼ ਦੇਖੋ ਭਾਜੀ, ਇਸ ਟਾਈਮ ਕਿੰਨੀ ਗਰਮੀ ਹੋ ਗਈ ਆ।
ਹਾਂਜੀ
ਹੁਣ ਆਪਾਂ ਇੱਥੇ ਅੰਦਰ ਜਦੋਂ ਬਹਿੰਦੇ ਆ ਬਿਨਾਂ ਪੱਖੇ ਤੋਂ, ਬਿਨਾਂ ਠੰਡਾ ਰਹਿੰਦਾ ਆ,
ਹਾਂਜੀ ਹਾਂਜੀ ਹਾਂਜੀ। ਇਹ ਸਰ ਇਦਾਂ ਹੀ ਠੰਡੀਆਂ ਰਹਿਣੀਆਂ ਆ, ਖੜ ਦਾ ਸਰ ਮਤਲਬ ਹੀ ਇਹ ਹੈ ਠੰਡਾ ਰਹਿੰਦਾ ਹੈ ਜੀ।
ਠੰਡਾ ਰਹਿੰਦਾ ਆ। ਤੇ ਇਹ ਮੈਂ ਬਾਕੀ ਦੇਖੋ ਸਾਹਮਣੇ ਪਾਣੀ ਆ, ਡੈਮ ਦਾ ਪਾਣੀ ਆ।
ਹਾਂਜੀ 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 ਹਾਂ ਹਾਂਜੀ ਹਾਂ ਹਾਂਜੀ
ਆਹ ਦੇਖੋ ਕਿੰਨੀ ਹਰਿਆਵਲ ਆ। ਮੈਂ ਕਹਿੰਦਾ ਬੰਦਾ ਜਦੋਂ ਇੱਥੇ ਆਉਂਦਾ ਆ, ਉਹਦੇ ਤਾਂ ਅੱਧਾ ਮਤਲਬ ਟੈਨਸ਼ਨ ਸਟ੍ਰੈਸ ਤਾਂ ਇੱਥੇ ਆ ਕੇ ਖਤਮ ਹੋ ਜਾਂਦੇ ਆ।
ਹਾਂਜੀ ਸਰ, ਸਾਡੇ ਕੋਲ ਤਾਂ ਇੱਕ ਕੁਦਰਤ ਦੀਆਂ ਏਦਾਂ ਵੀ ਦੇਣਾਂ ਹੈਗੀਆਂ, ਤੁਸੀਂ ਸੁਣਿਆ ਹੋਣਾ ਜਿਹੜੀਆਂ ਸੀਰਾਂ ਚੱਲਦੀਆਂ ਆ, ਪਾਣੀ ਨੂੰ ਆਪਾਂ ਹੱਥ ਦੇ ਨਾਲ ਥੋੜਾ ਜਿਹਾ ਪੁੱਟਦੇ ਤਾਂ ਸੀਰ ਚੱਲ ਪੈਂਦੀ।
ਹਾਂਜੀ ਹਾਂਜੀ, ਪਾਣੀ ਤੇ ਪਾਣੀ ਆ ਜਾਂਦਾ। ਹਾਂਜੀ
ਹਾਂਜੀ, ਉਹ ਵੀ ਸਾਡੇ ਕੋਲ ਚੀਜ਼ਾਂ ਸਰ ਹੈਗੀਆਂ। ਜੇ ਆਪਾਂ ਤੁਸੀਂ ਡੈਮ ਦੇ ਥੋੜਾ ਬੈਕ ਸਾਈਡ ਤੇ ਰਨਿੰਗ ਕਰੋਗੇ ਨਾ, ਥੋੜੀ ਰੇਤਾ ਏਦਾਂ ਹਟਾਉਂਗੇ, ਤੁਹਾਨੂੰ ਉਹ ਵੀ ਸੀਰਾਂ ਚੱਲਦੀਆਂ ਦਿਖ ਜਾਣੀਆਂ।
ਹਾਂਜੀ। ਅੱਛਾ ਜੀ, ਤੇ ਆਪਾਂ ਇੱਥੇ ਹੁਣ ਅੰਦਰ ਜੁੱਤੀ ਲੈ ਕੇ ਜਾ ਸਕਦੇ ਆ?
ਇਹ ਸਰ ਸਾਡੇ ਆਂਟੀ ਜੀ ਆ। ਹਾਂ, ਰਸੋਈ 'ਚ ਸਰ ਆਂਟੀ ਵੈਸੇ ਤਾਂ ਨਹੀਂ, ਆਂਟੀ ਕੰਮ ਹੀ ਕਰਦੇ ਆ, ਕਸਟਮਰ ਸਾਰਾ ਏਦਾਂ ਹੁੰਦੇ ਆ।
ਹਾਂਜੀ।
ਬਾਕੀ ਇਹ ਸਰ ਸਾਡੇ ਕੋਲ ਇਸ ਟਾਈਮ ਕੜੀ ਚਾਵਲ, ਮੱਕੀ ਦੀ ਰੋਟੀ ਤੇ ਕਣਕ ਦੀ ਰੋਟੀ ਸਰ ਬਣ ਜਾਂਦੀ ਆ।
ਅੱਛਾ ਜੀ।
ਜਿਹੜਾ ਸਰੋਂ ਦਾ ਸਾਗ, ਮੱਕੀ ਦੀ ਰੋਟੀ ਆ ਸਰ, ਉਹ ਸਾਡੇ ਸੀਜ਼ਨ ਵੱਲ ਰਹਿੰਦਾ ਜੀ, ਕੰਟੀਨਿਊ 4 ਮਹੀਨੇ ਰਹਿੰਦਾ ਹੀ ਰਹਿੰਦਾ।
ਹਾਂਜੀ। ਠੀਕ ਆ ਜੀ, ਦੇਖੋ ਕਿੰਨਾ ਸੋਹਣਾ ਤੁਸੀਂ ਬਣਾਇਆ ਹੋਇਆ ਆ।
ਹਾਂਜੀ, ਘੜਿਆਂ ਦਾ ਪਾਣੀ ਸਰ ਵਧੀਆ।
ਅੱਛਾ, ਘੜੇ ਦਾ ਪਾਣੀ ਵੀ ਤੁਸੀਂ ਰੱਖਿਆ ਹੋਇਆ ਆ?
ਹਾਂਜੀ ਹਾਂਜੀ, ਸਾਰਾ ਜੀ ਸਾਰਾ ਇੱਥੇ ਹੈਗਾ ਸਰ। ਬੱਚਿਆਂ ਦੇ ਲਈ ਐਕਟੀਵਿਟੀ ਏਰੀਆ ਆ ਸਰ ਸਾਰਾ ਲਾਇਆ, ਛੋਟੇ ਬੱਚਿਆਂ ਦੇ ਲਈ ਸਰ ਜੀਪਸ ਵਗੈਰਾ ਆ ਰੱਖੀਆਂ ਆ ਆਪਾਂ ਬੈਟਰੀ ਵਾਲੀਆਂ, ਮਿੱਕੀ ਮਾਊਸ ਆ ਸਰ, ਰਾਉਂਡ ਜੰਪਿੰਗ ਆ, ਟ੍ਰੇਨ ਆ, ਜਿਹੜਾ ਆਪਾਂ ਲੋਕਲ ਸਪੋਰਟਸ ਸਾਰਾ ਥੱਲੇ ਸਰ ਜਿੱਦਾਂ ਨਾਰਮਲ ਹੈਗਾ ਆ ਘੁੰਮਣ ਫਿਰਨ ਲਈ, ਉਹ ਸਰ ਨੀਚੇ ਆ ਸਾਰਾ ਅਸੀਂ ਬਣਾਇਆ ਹੋਇਆ।
ਅੱਛਾ ਜੀ, ਇਹ ਹਾਂਜੀ। ਅੱਛਾ ਜੀ। ਹਾਂਜੀ। ਠੀਕ ਆ ਜੀ। ਠੀਕ ਹੈ ਜੀ। ਆ ਜਿਹੜੀਆਂ ਚੀਜ਼ਾਂ ਆ ਅਸ਼ਵਨੀ ਜੀ, ਸਾਡੇ ਨਾ ਪੁਰਾਣੇ ਜਦੋਂ ਅਸੀਂ ਛੋਟੇ ਹੁੰਦੇ ਸੀ ਹੁਣ ਝੂਲਦੇ ਹੁੰਦੇ ਸੀ।
ਹਾਂਜੀ ਸਰ। ਹਾਂਜੀ, ਮੇਲਿਆਂ 'ਚ ਝੂਟਦੇ ਹੁੰਦੇ ਸੀ ਸਰ।
ਇੱਕ ਚੀਜ਼ ਹੋ ਰਿਹਾ ਆਪਣੇ, ਜਦੋਂ ਇੱਕ ਤੁਸੀਂ ਦੇਖਿਆ ਹੋਊਗਾ ਚਾਈਨਾ ਵਾਲੇ, ਉਹ ਇੱਕ ਉਹਨਾਂ ਦੇ ਨਾਟਕ ਚੱਲਦੇ ਹੁੰਦੇ ਸੀਗੇ, ਤਾਂ ਉਹ ਬੱਚਿਆਂ ਦੇ ਕਾਰਟੂਨ ਤੇ ਉਹਦੇ ਵਿੱਚ ਇਹ ਚੀਜ਼ਾਂ ਦੇ ਉੱਤੇ ਐਕਟੀਵਿਟੀ ਕਰਦੇ ਦਿਖਾਉਂਦੇ ਸੀਗੇ।
ਹਾਂਜੀ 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 ਸਰ। ਹਾਂਜੀ ਆ ਸਰ, ਆ 3 ਇਡੀਅਟਸ ਫਨੀ ਸਪੋਰਟਸ ਦੇ ਲਈ ਰੱਖਿਆ ਹੈ ਸਰ, ਫਨੀ ਉਹਦੇ ਲਈ ਰੱਖਿਆ ਹੈ।
ਅੱਛਾ ਜੀ,
ਬੱਚੇ ਜਿੱਦਾਂ ਆਮ ਘਰਾਂ ਦੇ ਵਿੱਚ ਆਪਣੇ ਆਪਣੇ ਪੰਚਾਇਤੀ ਰਕਬਿਆਂ ਦੇ ਵਿੱਚ ਵੀ ਸਰ ਝੂਲੇ ਹੁੰਦੇ ਆ, ਇਹ ਕਾਫੀ ਇਹ ਵਧੀਆ ਸਰ ਆਪਾਂ ਰੱਖਿਆ।
ਹਾਂਜੀ, ਇਹ ਭਾਜੀ ਦਿਖਾ ਲਓ ਜੀ, ਆ ਦੇਖੋ ਕਿੰਨੀ ਪਿਆਰੀ।
ਇਹ ਸਰ ਰਾਉਂਡ ਜੰਪਿੰਗ ਆ, ਇਹਦੇ ਵਿੱਚ ਸੈਟਰਡੇ ਸੰਡੇ ਸਰ ਕਾਫੀ ਆਪਣੇ ਕੋਲ ਸਪੋ ਹੁੰਦਾ ਹੈ ਸ਼ਾਮ ਦੇ। ਅੱਜ ਕੱਲ ਜਿੱਦਾਂ ਸਰ ਗਰਮੀ ਕਰਕੇ ਸ਼ਾਮ ਨੂੰ ਕਸਟਮਰ ਜ਼ਿਆਦਾ ਹੁੰਦਾ ਹੈ ਜੀ, 5 ਵਜੇ ਤੋਂ 4 ਵਜੇ ਤੋਂ 5 ਵਜੇ ਤੋਂ ਬਾਅਦ ਸਰ।
ਅੱਛਾ ਜੀ।
ਹਾਂਜੀ, ਜਿਹੜੀ ਸਰ ਆਪਣੀ ਜੰਗਲ ਸਵਾਰੀ ਆ, ਜੰਗਲ ਸਵਾਰੀ ਦਾ ਸਰ 12-13 ਕਿਲੋਮੀਟਰ ਦਾ ਰੂਟ ਆ ਜੀ ਵਨ ਸਾਈਡ ਇੱਥੋਂ।
ਅੱਛਾ, ਇੱਕ ਸਾਈਡ 12 ਤੇ ਔਨ।
ਹਾਂਜੀ ਸਰ, ਆਫ ਰੋਡਿੰਗ ਰਹਿੰਦਾ ਆ, ਕਾਫੀ ਇੰਜੋਏ ਹੁੰਦਾ ਆ ਸਰ। ਆਪਣੇ ਕੋਲ ਸਰ ਜਿੱਦਾਂ ਕਾਫੀ ਪੰਜਾਬੀ ਸਿੰਗਰ ਵੀ ਆਪਣੇ ਆਂਦੇ ਆ ਸਰ।
ਅੱਛਾ ਜੀ,
ਹਾਂਜੀ, ਬੀਨੂ ਢਿੱਲੋਂ ਸਰ ਵੀ ਰਹਿ ਕੇ ਗਏ ਆ ਆਪਣੇ ਕੋਲ।
ਅੱਛਾ ਜੀ,
ਆਪਣੇ ਜਸਵੀਰ ਜੱਸੀ ਜੀ ਸਰ ਆਏ ਸੀ, ਉਹ 2 ਦਿਨ ਆਪਣੇ ਕੋਲ ਸਟੇ ਕਰਕੇ ਗਏ ਆ।
ਅੱਛਾ ਜੀ।
ਕਾਫੀ ਸਰ ਇੰਜੋਏ ਕਰਦੇ ਆ ਆ ਕੇ, ਆਪਣੇ ਜਿੱਦਾਂ ਨੇਚਰ ਦੇ ਵਿੱਚ ਰਹਿ ਕੇ ਕਾਫੀ ਉਹਨਾਂ ਨੂੰ ਵਧੀਆ ਲੱਗਦਾ ਸਰ।
ਤੇ ਇਹ ਜਿਹੜਾ ਆ ਮਤਲਬ ਸਾਰਾ ਬੱਚਿਆਂ ਦੀ ਐਕਟੀਵਿਟੀ ਏਰੀਆ ਆ,
ਹਾਂਜੀ, ਇਹ ਸਰ ਬੱਚਿਆਂ ਦਾ ਸਾਰਾ ਐਕਟੀਵਿਟੀ ਏਰੀਆ ਆ। ਕਾਟੇਜ ਵਗੈਰਾ ਸਰ, ਹਟਸ ਵਗੈਰਾ ਸਾਡੇ ਉੱਧਰ ਬਣੇ ਆ।
ਉਹ ਆਪਾਂ ਦੇਖ ਲੈਂਦੇ ਅੱਗੇ ਚੱਲ ਕੇ।
ਜਰੂਰ ਸਰ, ਤੁਹਾਨੂੰ ਜਰੂਰ।
ਇਹ
ਹਾਂਜੀ ਸਰ, ਕਾਟੇਜ ਦਾ ਇਦਾਂ ਹੁੰਦਾ, ਕਾਟੇਜ ਆਪਣਾ ਬੁਕਿੰਗ ਤੇ ਹੁੰਦਾ ਹੈ, ਜਿੱਦਾਂ ਬੁਕਿੰਗ ਆਪਣੀ ਜਿਹਦੀ ਹੋਵੇ ਉਹਦੇ ਲਈ ਹੁੰਦਾ ਆ।
ਹਾਂਜੀ ਹਾਂਜੀ
ਬਾਕੀ ਸਰ ਆਪਾਂ ਜੁਆਇੰਟ ਡਾਈਨਿੰਗ ਹਾਲ ਬਣਾਇਆ ਆ ਪੂਰੀ, ਜਿੰਨੇ ਵੀ ਆਪਣੇ ਕਸਟਮਰ ਆ ਸਰ ਇੱਥੇ ਬਹਿਣ ਦੇ ਲਈ। ਇੱਥੋਂ ਸਰ ਦੇਖੋ ਨਜ਼ਾਰਾ, ਉਹ ਸਾਡਾ ਗੈਸਟ ਹਾਊਸ ਆ ਸਰ ਆਪਣਾ ਸਰਕਾਰੀ ਸਰ।
ਹਾਂਜੀ। ਅੱਛਾ ਜੀ,
ਉੱਥੋਂ ਵੀ ਤੁਹਾਨੂੰ ਆਪਾਂ ਵਿਊ ਇੱਕ ਲੈ ਦਾਂਗੇ, ਛੱਤ ਦੇ ਉੱਪਰੋਂ ਕਾਫੀ ਵਧੀਆ ਆਣਾ ਆ ਸਰ।
ਠੀਕ ਹੈ ਜੀ।
ਆਹ ਦੇਖੋ ਥੱਲੇ ਡੈਮ ਕਲੀਅਰ ਦੀਦਾ ਇੱਥੋਂ।
ਭਾਜੀ ਆਹ ਦਿਖਾਓ, ਮਤਲਬ ਜਿਹੜਾ ਬੰਦਾ ਸੋਚਦਾ ਕਿ ਮੇਰੇ ਸੁਪਨਿਆਂ ਦਾ ਇੱਕ ਹੁੰਦਾ ਨਾ ਕਿ ਸੋਚਦਾ ਕਿ ਮੈਂ ਇਦਾਂ ਕਰਾਂਗਾ, ਉਹ ਸਾਰੀਆਂ ਸੁਵਿਧਾਵਾਂ ਤੁਸੀਂ ਇੱਥੇ ਦਿੱਤੀਆਂ ਹੋਈਆਂ ਆ।
ਹਾਂਜੀ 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 ਸਰ।
ਇੱਥੋਂ ਪਤਾ ਲੱਗਦਾ ਕਿੱਕਰ ਟਾਹਲੀਆਂ।
ਇਹ ਸਰ ਸਭ ਤੋਂ ਬੈਸਟ ਇਹ ਆ ਕਿ ਜਦੋਂ ਸਰ ਜਿੱਦਾਂ ਕਹਿ ਲਓ ਕਿ ਵੈਦਰ ਦਾ ਹੁੰਦਾ ਨਾ, ਉਦੋਂ ਸਰ ਜੰਨਤ ਹੀ ਲੱਗਦਾ ਜੀ, ਬਹੁਤ ਵਧੀਆ।
ਮੈਂ ਕਿਹਾ ਜੀ ਪੂਰਾ ਜੰਨਤ ਹੁੰਦਾ ਆ।
ਹਾਂਜੀ ਹਾਂਜੀ, ਰੂਮਸ ਬਣੇ ਹੋਏ ਆ, ਇਹ ਆਲ ਵੈਦਰ ਰਿਸੋਰਟ ਆ ਸਰ।
ਅੱਛਾ ਜੀ,
ਹਾਂਜੀ ਹਾਂਜੀ, ਇਹ ਜਿੱਦਾਂ ਕਹਿ ਲਓ ਕਿ ਕੰਬੋ ਆ, ਸਾਰੇ ਵੈਦਰ ਨੂੰ ਆਪਾਂ ਮੱਦੇਨਜ਼ਰ ਰੱਖਦੇ ਹੋਏ ਸਰ ਇਹ ਕਾਟੇਜ ਬਣਾਏ ਹੋਏ ਆ।
ਆਪਾਂ ਦੇਖਦੇ ਨਾਲ ਨਾਲ। ਹਾਂਜੀ ਹਾਂਜੀ।
ਇਹ ਸਾਡੇ
ਇਹ ਲੁੱਕ ਤਾਂ ਇਦਾਂ ਮੈਨੂੰ ਲੱਗਦੀ ਕਿ ਜਿੱਦਾਂ ਯੂਰਪ ਦੇ ਵਿੱਚ ਆਪਾਂ ਘੁੰਮਦੇ।
ਹਾਂਜੀ ਸਰ, ਇਹ ਸਵਿਟਜ਼ਰਲੈਂਡ ਦੀ ਜਿੱਦਾਂ ਕਹਿ ਲਓ, ਇਹ ਸਾਰੀ ਸਰ ਕੈਨੇਡੀਅਨ ਪਾਈਨ ਆ ਸਾਰੀ, ਇਹ ਸਪੋਰਟ ਹੋਈ ਆ ਕੈਨੇਡਾ ਤੋਂ, ਇਹ ਸਾਰਾ ਸਰ ਬਣਿਆ ਹੋਇਆ।
ਅੱਛਾ ਜੀ, ਅੱਛਾ ਜੀ,
ਆਜੋ ਸਰ ਤੁਹਾਨੂੰ ਦਿਖਾਉਂਦੇ ਆ।
ਆਓ ਜੀ।
ਸਰ ਰੂਮ ਆ ਸਾਡਾ, ਕਾਟੇਜ ਬਣਿਆ ਹੋਇਆ ਹੈ ਸਰ। ਇੱਥੇ ਫੈਮਲੀਜ਼ ਵਗੈਰਾ ਸਰ ਸਾਰੇ ਸਟੇ ਕਰਦੇ ਆ।
ਅੱਛਾ ਜੀ,
ਇੱਥੋਂ ਸਰ ਸਾਡੇ ਡੈਮ ਦਾ ਕਾਫੀ ਵਧੀਆ ਸਰ ਨੀਚੇ ਵਿਊ ਆਉਂਦਾ ਆ, ਉਹ ਤੁਹਾਨੂੰ ਆਪਾਂ ਦਿਖਾ ਸਕਦੇ ਆ ਸਰ।
ਕਿਆ ਬਾਤ ਹੈ ਭਾਈ, ਇਹ ਤਾਂ ਬਹੁਤ ਹੀ ਪਿਆਰਾ ਤੇ ਸੋਹਣਾ ਨਜ਼ਾਰਾ।
ਆ ਸਰ ਸਾਡੇ ਆ ਦੇਖੋ ਸਰ। ਸਰ ਜੇ ਤਾਂ ਹੁਣ ਤੁਹਾਡੇ ਕੈਮਰੇ ਦੇ ਵਿੱਚ ਸ਼ਾਟ ਆਂਦਾ ਤਾਂ ਸਰ ਉਹ ਸਾਹਮਣੇ ਦੇਖੋ ਡੀਅਰ ਪਾਣੀ ਪੀ ਰਹੇ ਆ ਥੱਲੇ।
ਹਾਂ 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 ਭਾਜੀ, ਉਹ ਤੁਸੀਂ ਉਹ ਦੇਖਿਓ ਪਾਣੀ ਪੀ ਰਹੇ।
ਉਹ ਜੇ ਸਰ ਤੁਸੀਂ ਜ਼ੂਮ ਕਰ ਸਕਦੇ ਤਾਂ ਕਰਕੇ ਦੇਖੋ। ਇਹ ਸਰ ਨੇਚਰ ਦਾ ਨਜ਼ਾਰਾ ਹੈ ਜੀ ਇੱਥੇ, ਇਹੀ ਚੀਜ਼ ਨੂੰ ਸਰ ਦੇਖਣ ਆ ਰਹੇ ਆ ਸਾਰੇ।
ਹਾਂਜੀ,
ਉਹ ਦੇਖੋ ਸਰ, ਉਹ ਸਾਹਮਣੇ ਡੀਅਰ ਆ ਸਰ।
ਉਹ ਦੋ ਡੀਅਰ ਖੜੇ, ਹਿਰਨ ਖੜੇ ਆ ਜੀ ਸਾਹਮਣੇ, ਦੇਖ ਸਕਦੇ ਹੋ।
ਦੋ ਡੀਅਰ ਆ ਜੀ। ਹਾਂ, ਦੋ ਨਹੀਂ ਸਰ, ਇੱਕ ਦੋ ਨਹੀਂ ਹੈਗੇ, ਪੂਰਾ ਝੁੰਡ ਆ ਸਰ ਉਹਨਾਂ ਦਾ। ਧਿਆਨ ਨਾਲ ਦੇਖੋ, ਉਹਦੇ ਪਿੱਛੇ ਵੀ ਆ ਉਹਨਾਂ ਦੇ, ਉਹ ਦੇਖੋ।
ਹਾਂ ਹਾਂ, ਇੱਕ ਉਹ ਪਿੱਛੇ ਵੀ ਆ।
ਹਾਂਜੀ ਸਰ, ਇਹ ਨਾ ਜਿੱਦਾਂ ਹੁਣ ਗਰਮੀ ਹੋ ਗਈ ਆ, ਇਹ ਸਾਰੇ ਸਰ ਪਾਣੀ ਦੇ ਕੰਢੇ ਰਹਿੰਦੇ ਆ।
ਅੱਛਾ ਜੀ, ਉਹ ਦੇਖੋ ਤਿੰਨ ਚਾਰ ਉੱਥੇ ਹਿਰਨ ਖੜੇ ਆ।
ਹਾਂਜੀ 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 ਸਰ।
ਠੀਕ ਆ, ਆ ਦੇਖਦੇ ਆ ਅਗਰ ਇਹਨਾਂ ਨੇ ਇੱਥੇ ਆ ਚੀਜ਼ਾਂ ਦੀ ਤਸਵੀਰ।
ਇਹ ਪਿਓਰ ਸਰ ਹੈਂਡੀਕ੍ਰਾਫਟ ਆ, ਇਹ ਪੇਂਟਿੰਗ ਨਹੀਂ ਹੈਗੀ, ਇਹ ਹੱਥ ਦੇ ਨਾਲ ਲੱਕੜੀ ਤੇ ਘੜੀ ਹੋਈ ਪਿਕਚਰ ਹੈ ਸਰ ਇਹ ਸਾਰੀ।
ਅੱਛਾ ਜੀ,
ਇਹ ਤੁਸੀਂ ਟੱਚ ਕਰਕੇ ਵੀ ਦੇਖ ਸਕਦੇ ਸਰ।
ਹਾਂ ਹਾਂ ਬਿਲਕੁਲ।
ਹਾਂਜੀ, ਇਹ ਸਾਡੇ ਸਰ ਆਪਣੇ ਸ਼ੀਸ਼ ਮਹਿਲ ਬਾਜ਼ਾਰ ਹੈਗਾ, ਜਿੱਥੇ ਲੱਕੜੀ ਦਾ ਸਾਰਾ ਬਣਦਾ ਹੁਸ਼ਿਆਰਪੁਰ ਦੇ ਵਿੱਚ।
ਹਾਂਜੀ, ਤੇ ਇਹ ਵਾਸ਼ਰੂਮ ਵਗੈਰਾ ਭਾਜੀ ਇਹ ਵੀ ਦਿਖਾ ਦਿਓ, ਆਓ।
ਇਹ ਸਰ ਵਾਸ਼ਰੂਮ ਆ, ਤੁਸੀਂ ਦਿਖਾ ਸਕਦੇ ਆ ਸਰ। ਇਹ ਸਾਡੇ ਰੂਮ ਦੇ ਨਾਲ ਅਟੈਚ ਵਾਸ਼ਰੂਮ ਆ ਸਰ, ਇਹ ਤੁਸੀਂ ਦਿਖਾ ਸਕਦੇ ਸਰ।
ਬਿਲਕੁਲ ਭਾਜੀ, ਪਿਓਰ ਸਾਫ ਹੈ,
ਹਾਂਜੀ ਹਾਂਜੀ ਹਾਂਜੀ, ਹਰ ਇੱਕ ਚੀਜ਼ ਸਰ, ਸਾਰਾ ਕੁਝ ਸਰ, ਸਾਰਾ ਕੁਝ, ਕਿਟਸ ਵਗੈਰਾ ਆਪਣੇ brush kit, teeth brush kit ਹੋ ਗਏ, ਗੀਜ਼ਰ, ਹੀਟਰ, ਸਾਰਾ ਕੁਝ ਆ ਜੀ, ਸਭ ਕੁਝ, ਏਸੀ, ਹੀਟਰ, ਗੀਜ਼ਰ, ਸਾਰਾ ਕੁਝ ਆ ਸਰ।
ਨਹਾਉਣ ਵਾਸਤੇ ਟਾਵਲ ਵਗੈਰਾ, ਸੋਪ, ਸ਼ੈਂਪੂ, ਸਭ ਕੁਝ, ਕੋਲਗੇਟ ਵੀ, ਅਗਰ ਹੀਟਰ, ਏਸੀ, ਸਭ ਕੁਝ। ਸੋ ਵੀਡੀਓ ਦੇਖ ਰਹੇ ਸਾਰੇ ਹੀ ਮਿੱਤਰ ਪਿਆਰਿਆਂ ਨੂੰ ਸਾਡੀ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।
ਇੱਕ ਸਰ ਸਭ ਤੋਂ ਬੈਸਟ, ਇੱਕ ਹੋਰ ਚੀਜ਼ ਸਭ ਤੋਂ ਬੈਸਟ ਆ, ਜਦੋਂ ਸਰ ਸ਼ਾਮ ਹੁੰਦੀ ਨਾ ਤੇ ਸਨਸੈਟ ਦਾ ਨਜ਼ਾਰਾ ਬਹੁਤ ਵਧੀਆ ਆਉਂਦਾ ਸਰ। ਇਹਦੇ ਵਿੱਚ ਦੀ ਤੁਸੀਂ ਏਦਾਂ ਕਰ ਲਓ, ਭਾਵੇਂ ਬੈਠ ਕੇ ਸਰ ਤੁਸੀਂ ਪੇਂਟਿੰਗ ਕਰ ਸਕਦੇ ਆ, ਇੰਨਾ ਵਧੀਆ ਆਉਂਦਾ ਸਰ।
ਅੱਛਾ ਜੀ, ਉਹਦੇ ਵਾਸਤੇ ਇੱਕ ਨੱਡੀ ਪੈਂਦਾ ਆ ਜੀ ਧਰਮਸ਼ਾਲਾ ਲਾਗੇ, ਲੋਕ ਉੱਥੇ ਜਾਂਦੇ ਆ ਜੀ।
ਹਾਂਜੀ ਹਾਂਜੀ, ਇੱਥੇ ਵੀ ਸਰ ਬਹੁਤ ਵਧੀਆ ਸਨਸੈਟ ਬਹੁਤ ਵਧੀਆ ਆਉਂਦਾ ਸਰ।
ਠੀਕ ਹੈ ਜੀ।
ਹਾਂਜੀ,
ਸੋ ਬਹੁਤ ਬਹੁਤ ਧੰਨਵਾਦ ਅਸ਼ਵਨੀ ਜੀ ਤੁਹਾਡਾ, ਤੁਸੀਂ ਸਾਨੂੰ ਇੱਥੇ ਦੇ ਬਾਰੇ ਦੱਸਿਆ ਤੇ ਅਸੀਂ ਤੁਹਾਡੇ ਕਹਿ ਲਓ ਸਾਡੇ ਮਾਧਿਅਮ ਚੈਨਲ ਰਾਹੀਂ ਸਾਰੇ ਵੀਰ
thank you sir, thank you ਜੀ, thank you. ਹਾਂਜੀ ਸਰ, ਤੁਹਾਡਾ ਵੀ ਸਰ ਮੋਸਟ welcome ਹੈ ਜੀ ਇੱਥੇ ਆਉਣ ਦਾ, ਤੁਸੀਂ ਵੀ ਸਾਡੀ ਪਲੇਸ ਨੂੰ ਐਡਵਰਟਾਈਜ਼ਮੈਂਟ ਕਰਨ ਆਏ ਆ।
ਹਾਂਜੀ
Thank You sir ਬਹੁਤ ਬਹੁਤ ਜੀ।
ਜ਼ਰੂਰ ਜੀ। ਅਸ਼ਵਨੀ ਜੀ, ਮੇਰਾ ਇੱਕ ਇਹੀ ਮਤਲਬ ਕਹਿ ਲਓ ਬਣਦਾ ਆ ਕਿ ਮੈਂ ਹਰੇਕ ਵੀਰ ਭੈਣ ਨੂੰ ਜਿੰਨੇ ਵੀ ਵੀਡੀਓ ਦੇਖ ਰਹੇ ਸਾਰੇ ਤੱਕ ਆਪਣੇ ਇਲਾਕੇ ਦੀਆਂ ਜਾਣਕਾਰੀਆਂ ਪਹੁੰਚਾਵਾਂ।
ਹਾਂਜੀ ਹਾਂਜੀ ਹਾਂਜੀ
ਹੁਣ ਕਈਆਂ ਕੋਲ ਇੰਨਾ ਬਜਟ ਨਹੀਂ ਹੁੰਦਾ ਕਿ ਉਹ ਡਲਹੌਜੀ ਜਾਂ ਕੁੱਲੂ ਮਨਾਲੀ ਜਾ ਸਕਣ, ਉਹਨਾਂ ਵਾਸਤੇ ਇੱਥੇ ਉਹੀ ਚੀਜ਼ ਆਪਾਂ ਮਤਲਬ ਪੇਸ਼ ਕੀਤੀ ਆ।
ਹਾਂਜੀ ਹਾਂਜੀ, ਜ਼ਰੂਰ ਸਰ, ਜ਼ਰੂਰ। ਹਾਂਜੀ ਹਾਂਜੀ ਸਰ, ਹਾਂਜੀ।
ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਕਿੱਥੋਂ ਤੁਸੀਂ ਵੀਡੀਓ ਦੇਖਦੇ ਪਏ ਆ, ਜ਼ਰੂਰ ਸਾਡੇ ਨਾਲ ਕਮੈਂਟ ਬਾਕਸ ਵਿੱਚ ਆਪਣਾ ਪਤਾ ਸਾਂਝਾ ਕਰਿਓ ਕਿ ਕਿਹੜਾ ਸ਼ਹਿਰ ਆ ਤੇ ਕਿਹੜਾ ਪਿੰਡ ਆ। ਤਾਂ ਮਿਲਾਂਗਾ ਏਦਾਂ ਦੀ ਨਵੀਂ ਵੀਡੀਓ ਦੇ ਨਾਲ, ਬਣੇ ਰਹੋ ਵੀਡੀਓ ਦੇ ਉੱਤੇ। ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ ਉੜਵੜ ਹੁਸ਼ਿਆਰਪੁਰ ਤੋਂ। ਸਤਿ ਸ਼੍ਰੀ ਅਕਾਲ ਜੀ।
ਚੱਲ।